ਆਓ ਲੈ ਕੇ ਚੱਲਦੇ ਹਾਂ ਤੁਹਾਨੂੰ ਬਟਾਲੇ ਦੀ ਸਭ ਤੋਂ ਪੁਰਾਣੀ ਤੇ ਮਸ਼ਹੂਰ ਸ਼ੁੱਧ ਦੇਸੀ ਘਿਓ ਦੀਆਂ ਮਠਿਆਈਆਂ ਦੀ ਦੁਕਾਨ ਭਾਈਆਂ ਦੀ ਹੱਟੀ ਤੇ, ਜਿੱਥੇ ਬਹੁਤ ਪੁਰਾਣੀ ਦੁਕਾਨ ਹੈ ਇਹਨਾਂ ਦੀ ਤੇ ਮਿਲਦੀਆਂ ਹਨ ਸ਼ੁੱਧ ਦੇਸੀ ਘਿਓ ਦੀਆਂ ਮਠਿਆਈਆਂ। ਸੋ ਇਸ ਵਾਰ ਦੀਵਾਲੀ ਦੇ ਉੱਤੇ ਅਗਰ ਤੁਸੀਂ ਵੀ ਮਠਿਆਈ ਖਰੀਦਣਾ ਚਾਹੁੰਦੇ ਹੋ ਤੇ ਆਪਣੇ ਰਿਸ਼ਤੇਦਾਰਾਂ ਨੂੰ ਮਠਿਆਈਆਂ ਗਿਫਟ ਕਰਨਾ ਚਾਹੁੰਦੇ ਹੋ, ਤਾਂ ਫਿਰ ਇੱਕ ਵਾਰ ਜ਼ਰੂਰ ਪਹੁੰਚ ਕਰੋ ਬਟਾਲਾ ਦੀ ਸਭ ਤੋਂ ਪੁਰਾਣੀ ਮਸ਼ਹੂਰ ਦੁਕਾਨ ਭਾਈਆਂ ਦੀ ਹੱਟੀ, ਜਿੱਥੇ ਸਿਰਫ ਤੇ ਸਿਰਫ ਦੇਸੀ ਘਿਓ ਦੀਆਂ ਹੀ ਮਠਿਆਈਆਂ ਮਿਲਦੀਆਂ ਹਨ ਅਤੇ ਸ਼ੁੱਧ ਤੇ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ। ਸੋ ਖਾਸ ਕਰਕੇ ਦੱਸ ਦਈਏ ਕਿ ਇਹਨਾਂ ਦਾ ਦੁਕਾਨ ਤੇ ਦੁੱਧ ਅਤੇ ਦਹੀਂ ਤੇ ਪਨੀਰ ਵੀ ਜਿਹੜਾ ਸਪੈਸ਼ਲ ਹੁੰਦਾ ਹੈ। ਸੋ ਨਾਲ ਦੀ ਨਾਲ ਇੱਥੇ ਸਮੋਸੇ, ਪਨੀਰ ਦੇ ਪਕੌੜੇ ਵੀ ਲਾਜਵਾਬ ਹੁੰਦੇ ਹਨ। ਸੋ ਅਗਰ ਤੁਸੀਂ ਵੀ ਇਸ ਵਾਰ ਫਿਰ ਦੀਵਾਲੀ ਦੇ ਉੱਤੇ ਆਪਣੇ ਬੱਚਿਆਂ ਨੂੰ ਸ਼ੁੱਧ ਦੇਸੀ ਘਿਓ ਦੀਆਂ ਮਠਿਆਈਆਂ ਖਿਲਾਉਣਾ ਚਾਹੁੰਦੇ ਹੋ, ਤਾਂ ਜ਼ਰੂਰ ਇੱਕ ਵਾਰ ਵਿਜ਼ਿਟ ਕਰੋ ਸਭ ਤੋਂ ਪੁਰਾਣੀ ਦੁਕਾਨ ਤੇ ਨਵੀਂ ਬਣਾਈ ਹੋਈ ਨਵੇਂ ਡਿਜ਼ਾਈਨ ਦੇ ਨਾਲ, ਸੋ ਸਾਫ ਸੁਥਰੀਆਂ ਮਠਿਆਈਆਂ ਦੇ ਨਾਲ ਭਾਈਆਂ ਦੀ ਹੱਟੀ।